ਬੰਦੀ ਛੋੜ ਦਿਵਸ ਨੂੰ ਸਮਰਪਿਤ ਬਾਬਾ ਬੁੱਢਾ ਸਾਹਿਬ ਜੀ ਦੁਆਰਾ ਆਰੰਭ ਕੀਤੀ ਸ਼ਬਦ ਚੌਂਕੀ ਪਰੰਪਰਾ ਦੀ ਯਾਦ ਵਿੱਚ ਪੰਜਵੀਂ ਪੈਦਲ ਸ਼ਬਦ ਚੌਂਕੀ ਯਾਤਰਾ, ਜੋ ਕਿ ਅਕਾਲ ਤਖਤ ਸਾਹਿਬ ਤੋਂ ਵੀਹ ਅਗਸਤ ਨੂੰ ਸ਼ੁਰੂ ਹੋਈ ਸੀ, ਜੋ ਕਿ ਚੌਥੇ ਦਿਨ ਗੁਰੂ ਨਾਨਕ ਬਿਰਧ ਤੇ ਅਨਾਥ ਆਸ਼ਰਮ, ਪਿੰਡ ਸਪਰੋੜ, ਜੀਟੀ ਰੋਡ, ਫਗਵਾੜਾ ਵਿਖੇ ਪਹੁੰਚੀ, ਜਿੱਥੇ ਕਿ ਸਮੂਹ ਸੰਗਤ ਵੱਲੋਂ ਇਸ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲਿਆਂ ਦੇ ਸਹਿਯੋਗ ਨਾਲ ਇਹ ਯਾਤਰਾ ਕੱਢੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਇਹ ਯਾਤਰਾ ਸਤਾਰਾਂ ਸਤੰਬਰ ਨੂੰ ਗਵਾਲੀਅਰ ਵਿਖੇ ਸਥਿਤ ਗੁਰਦੁਆਰਾ ਸਾਹਿਬ ਵਿਖੇ ਪਹੁੰਚੇਗੀ, ਜਿੱਥੇ ਕਿ ਚਾਰ ਦਿਨ ਰਹਿਣ ਤੋਂ ਬਾਅਦ ਵਾਪਸ ਪਰਤੇਗੀ। ਇਸ ਦੌਰਾਨ ਉਹਨਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੀਵਨੀ ਸੰਬੰਧੀ ਵੀ ਜਾਣੂ ਕਰਵਾਇਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸੰਗਤ ਮੌਜੂਦ ਸੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਨ ਪੈਦਲ ਯਾਤਰਾ, ਜਿਹੜੀ ਕਿ ਪੰਜਵੀਂ ਵਾਰ ਬਾਬਾ ਬੁੱਢਾ ਸਾਹਿਬ ਸ਼ਬਦ ਚੌਂਕੀ ਦੀ ਯਾਤਰਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀਹ ਤਰੀਕ ਨੂੰ ਸ਼ੁਰੂ ਹੋਈ ਹੈ ਤੇ ਅੱਜ ਚੌਥੇ ਦਿਨ ਪੜਾਅ ਤੇ ਨੇਤਰਹੀਣ ਆਸ਼ਰਮ ਫਗਵਾੜਾ ਵਿਖੇ ਅਸੀਂ ਪਹੁੰਚ ਚੁੱਕੇ ਹਾਂ। ਇਹ ਯਾਤਰਾ ਜਿਹੜੀ ਆ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲਿਆਂ ਦੇ ਸਹਿਯੋਗ ਨਾਲ ਚਲਾਈ ਗਈ ਆ ਤੇ ਉਹਨਾਂ ਦੇ ਨਾਲ ਸਹਿਯੋਗ ਕਰ ਰਹੇ ਨੇ ਡਾਕਟਰ ਗੁਰਦੇਵ ਸਿੰਘ ਧਾਰੋਵਾਲੀ ਸਾਹਿਬ, ਜੋ ਹੇਮਕੁੰਟ ਪੈਦਲ ਯਾਤਰਾ ਸੇਵਾ ਸੁਸਾਇਟੀ ਬਟਾਲਾ ਦੇ ਪ੍ਰਧਾਨ ਨੇ। ਇਹ ਸਾਰਾ ਰਲ ਮਿਲ ਕੇ ਕਾਜ ਜਿਹੜਾ ਚੱਲ ਰਿਹਾ ਹੈ। ਇਹ ਪੰਜਵੀਂ ਮਹਾਨ ਯਾਤਰਾ ਜਿਹੜੀ ਆ ਬਾਬਾ ਬੁੱਢਾ ਸਾਹਿਬ ਸ਼ਬਦ ਚੌਂਕੀ ਦੀ ਪਰੰਪਰਾ ਨੂੰ ਕਾਇਮ ਕਰਦੇ ਹੋਏ ਦੁਬਾਰਾ ਸ਼ੁਰੂ ਕੀਤੀ ਆ ਔਰ ਇਹ ਯਾਤਰਾ ਜਿਹੜੀ ਆ ਸਤਾਰਾਂ ਤਰੀਕ ਨੂੰ ਗਵਾਲੀਅਰ ਵਿਖੇ ਪਹੁੰਚਣੀ ਆ ਜੀ। ਗਵਾਲੀਅਰ ਸਾਹਿਬ ਕਿਲ੍ਹੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਪਹੁੰਚੇਗੀ। ਉਸ ਤੋਂ ਬਾਅਦ ਚਾਰ ਦਿਨ ਗਵਾਲੀਅਰ ਕਿਲ੍ਹੇ ਦੀਆਂ ਪਰਿਕਰਮਾ ਕਰਨ ਤੋਂ ਬਾਅਦ ਜੋੜ ਮੇਲਾ ਮਨਾਇਆ ਜਾਏਗਾ। ਸੋ ਇਹ ਯਾਤਰਾ ਦਾ ਬੜਾ ਮਹਾਨ ਪਰਪਸ ਹੈ, ਕਿਉਂਕਿ ਆਮ ਕਥਾਵਾਂ ਔਰ ਕਹਾਣੀਆਂ ਵਿੱਚ ਤੇ ਆਪਾਂ ਸੁਣਦੇ ਹਾਂ, ਪਰ ਪ੍ਰੈਕਟੀਕਲ ਰੂਪ ਵਿੱਚ ਅਸਲੀ ਜਿਹੜਾ ਹਿਸਟੋਰੀਕਲ ਪਰਸਪੈਕਟਿਵ ਆ, ਜਿਹੜਾ ਇਤਿਹਾਸ ਆ, ਉਹ ਇਹ ਦੱਸਦਾ ਵਾ ਕਿ ਜਦੋਂ ਕਿਲ੍ਹੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਨੂੰ ਕੈਦ ਕਰ ਲਿਆ ਗਿਆ ਤੇ ਬਾਬਾ ਬੁੱਢਾ ਸਾਹਿਬ ਜੀ ਮਾਤਾ ਜੀ ਦੇ ਹੁਕਮ ਨਾਲ ਲਗਾਤਾਰ ਪੈਦਲ ਸੰਗਤ ਨੂੰ ਲੈ ਕੇ ਗਵਾਲੀਅਰ ਪਹੁੰਚਦੇ ਰਹੇ ਔਰ ਬਾਰ-ਬਾਰ ਉਹਨਾਂ ਨੇ ਕਿਲ੍ਹੇ ਦੀਆਂ ਪਰਿਕਰਮਾ ਕੀਤੀਆਂ ਔਰ ਮੱਥਾ ਟੇਕ ਕੇ ਉੱਥੇ ਇੱਕ ਦਿਨ ਰਹਿ ਕੇ ਤੇ ਵਾਪਸ ਆਉਂਦੇ ਰਹੇ। ਉਸ ਇਤਿਹਾਸਕ ਪਰੰਪਰਾ ਨੂੰ ਕਾਇਮ ਕਰਦੇ ਹੋਏ ਇਹ ਯਾਤਰਾ ਜਿਹੜੀ ਸ਼ੁਰੂ ਕੀਤੀ ਗਈ ਆ। ਇਸ ਯਾਤਰਾ ਨੂੰ ਜਿਹੜੇ ਬਹੁਤ ਹੀ ਮਹਾਨ ਸੇਵਾਦਾਰ ਬਾਬਾ ਸੇਵਾ ਸਿੰਘ ਜੀ ਬੜੇ ਪਿਆਰ ਨਾਲ ਉਹ ਚਲਾ ਰਹੇ ਨੇ, ਪਰ ਸਭ ਤੋਂ ਵੱਡੀ ਗੱਲ ਵੀ ਡਾਕਟਰ ਗੁਰਦੇਵ ਸਿੰਘ ਧਾਰੋਵਾਲੀ ਜਿਹੜੇ ਆਪ ਨਾਲ ਰਹਿਨਮਾਈ ਰਹਿਨਮਾਈ ਕਰ ਰਹੇ ਨੇ, ਨਾਲ ਸੰਗਤ ਦੇ ਚੱਲ ਰਹੇ ਨੇ, ਨਾਲ ਸੇਵਾ ਕਰ ਰਹੇ ਨੇ। ਸੋ ਇਸ ਯਾਤਰਾ ਦਾ ਬੜਾ ਮਹਾਨ ਮਨੋਰਥ ਆ ਔਰ ਅਸੀਂ ਸਮਝਦੇ ਹਾਂ ਕਿ ਬੜਾ ਹੀ ਇਹ ਸਤਯੁਗੀ ਵਾਲੀ ਗੱਲ ਆ ਔਰ ਬਹੁਤ ਹੀ ਸਤਿਗੁਰਾਂ ਦੀ, ਗੁਰੂ ਰਾਮਦਾਸ ਜੀ ਦੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਰੰਪਾਰ ਕਿਰਪਾ ਹੋਣ ਕਰਕੇ ਇਹ ਯਾਤਰਾ ਜਿਹੜੀ ਦੁਬਾਰਾ ਸ਼ੁਰੂ ਹੋਈ ਆ ਔਰ ਵਾਹਿਗੁਰੂ ਕਰੇ ਕਿ ਇਹ ਯਾਤਰਾ ਇਸੇ ਤਰ੍ਹਾਂ ਹੀ ਸਾਲ ਹਰ ਸਾਲ ਇਸੇ ਤਰ੍ਹਾਂ ਪਰੰਪਰਾ ਨੂੰ ਕਾਇਮ ਰੱਖਦੇ ਹੋਏ ਚੱਲਦੀ ਰਹੇ ਔਰ ਬਾਬਾ ਬੁੱਢਾ ਸਾਹਿਬ ਜੀ ਔਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਮੀਰੀ ਪੀਰੀ ਦੇ ਮਾਲਕ ਨੂੰ ਅਸੀਂ ਖੁਸ਼ ਕਰ ਸਕੀਏ।